ਸਰ, ਅੱਜ ਦੀਵਾਲੀ ਦਾ ਤਿਉਹਾਰ ਜਿਹੜਾ ਵਾ ਇੱਕ ਦੋ ਦਿਨ ਤੱਕ ਆ ਰਿਹਾ ਵਾ, ਤੇ ਕਿਸ ਤਰ੍ਹਾਂ ਦੇ ਸ਼ਹਿਰ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ?
ਦੇਖੋ ਜੀ, ਜੈ ਹਿੰਦ ਜੀ। ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਮਾਨਯੋਗ ਸੀਪੀ ਸਾਹਿਬ ਦੀ ਰਹਿਨੁਮਾਈ ਹੇਠ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਨੇ ਇਹ ਸਾਰੇ ਜਿੰਨੇ ਵੀ ਆਪਣੇ ਟ੍ਰੈਫਿਕ ਜ਼ੋਨ ਅੰਮ੍ਰਿਤਸਰ ਦੇ ਆ, ਸਾਰਿਆਂ ਨੂੰ ਹਦਾਇਤਾਂ ਕੀਤੀਆਂ ਵਾ ਕਿ ਤਿਉਹਾਰਾਂ ਦੇ ਮੱਦੇਨਜ਼ਰ ਜਿਹੜੇ ਦੁਕਾਨਦਾਰ ਆ, ਜਿਹੜੇ ਆਪਣੀਆਂ ਦੁਕਾਨਾਂ ਨੂੰ ਰੋਡ ਦੇ ਉੱਤੇ ਲੈ ਕੇ ਆਪਣੀ ਦੁਕਾਨਦਾਰੀ ਕਰਦੇ ਆ, ਉਹਨਾਂ ਨੂੰ ਮੈਂ ਅਪੀਲ ਕਰਦਾ ਵਾਂ ਕਿ ਤਿਉਹਾਰਾਂ ਦੇ ਮੱਦੇਨਜ਼ਰ ਉਹ ਦੁਕਾਨ ਨੂੰ ਪਿੱਛੇ ਰੱਖਣ, ਤਾਂ ਕਿ ਕੋਈ ਗਾਹਕ ਜਾਂ ਕੋਈ ਵੀ ਬੰਦਾ ਆਪਣਾ ਵਹੀਕਲ ਜਾਂ ਲੈ ਕੇ ਆਉਂਦਾ, ਉਹ ਰੋਡ ਦੇ ਉੱਤੇ ਲਾ ਕੇ ਉਹਨੂੰ ਬਲੋਕ ਨਾ ਕਰੇ। ਜੇ ਉਹ ਰੋਡ ਨੂੰ ਬਲੋਕ ਕਰੇਗਾ ਤਾਂ ਫਿਰ ਸਾਨੂੰ ਵੀ ਜਾਮ ਲੱਗੇਗਾ, ਉਹਨਾਂ ਦੇ ਚਲਾਨ ਕਰਾਂਗੇ ਅਤੇ ਇਹਦੇ ਨਾਲ ਫਿਰ ਤਿਉਹਾਰ ਜਿਹੜਾ ਵਾ ਉਹ ਥੋੜ੍ਹਾ ਫਿੱਕਾ ਹੋ ਜਾਏਗਾ। ਮੈਂ ਇਸ ਕਰਕੇ ਅਪੀਲ ਕਰਦਾ ਵਾਂ ਅੰਮ੍ਰਿਤਸਰ ਦੀ ਜਨਤਾ ਨੂੰ, ਜਿਹੜੇ ਦੁਕਾਨਦਾਰ ਆ, ਕਿ ਉਹ ਆਪਣੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਉਹ ਰੋਡ ਤੋਂ ਪਿੱਛੇ ਫੁੱਟਪਾਥ 'ਤੇ ਉੱਥੇ ਦੁਕਾਨਾਂ ਦੇ ਨਾਲ ਲਾ ਕੇ ਰੱਖਣ ਜੀ।
ਸਰ, ਇੱਕ ਜਿਹੜਾ ਦੇਖਣ ਨੂੰ ਮਿਲਿਆ ਵਾ ਅੰਮ੍ਰਿਤਸਰ 'ਚ ਬੈਟਰੀ ਈ ਰਿਕਸ਼ਾ ਤਾਂ ਬਹੁਤ ਹੋ ਗਏ ਆ, ਕਈਆਂ ਦੇ ਨੰਬਰ ਲਿਖੇ ਗਏ, ਲੇਕਿਨ ਕਈਆਂ ਜਿਹੜੇ ਆ ਈ ਰਿਕਸ਼ਾ ਜਿਹੜੇ।
ਦੇਖੋ ਜੀ, ਜਿਹੜੀਆਂ ਤੇ ਸਟਾਰਟਿੰਗ ਵਿੱਚ ਬੈਟਰੀਆਂ ਆਈਆਂ ਸੀ ਉਹ ਬਿਨਾਂ ਨੰਬਰ ਤੋਂ ਹੀ ਆਈਆਂ ਸੀ, ਅਤੇ ਜਿਹੜੀ ਉਸ ਤੋਂ ਬਾਅਦ ਜਦੋਂ ਨਵੀਆਂ ਬੈਟਰੀਆਂ ਆਉਣੀਆਂ ਸ਼ੁਰੂ ਹੋਈਆਂ ਵਾ ਈ ਰਿਕਸ਼ਾ, ਉਹਨਾਂ ਦੇ ਨੰਬਰ ਆਉਣੇ ਸ਼ੁਰੂ ਹੋ ਗਏ ਆ। ਹੁਣ ਜਿਹੜੀ ਪੁਰਾਣੀਆਂ ਬੈਟਰੀਆਂ ਵਾ ਉਹਨਾਂ ਨੂੰ ਇੱਕ ਸਪੈਸ਼ਲ ਨੰਬਰ ਪੁਲਿਸ ਵੱਲੋਂ ਹੀ ਦਿੱਤੇ ਗਏ ਆ ਸਾਰੇ, ਕਿ ਜਿਨ੍ਹਾਂ ਨਾਲ ਉਹਨਾਂ ਦੀ ਵੈਰੀਫਿਕੇਸ਼ਨ ਟ੍ਰੈਫਿਕ ਪੁਲਿਸ ਨੇ ਕੀਤੀ ਆ ਉਹਨਾਂ ਸਾਰੇ ਓਨਰ ਦੀ, ਜਿਹੜੇ ਵੀ ਪੁਰਾਣੇ ਆ। ਜਿਹੜੇ ਨਵੇਂ ਆ ਉਹ ਉਹਨਾਂ ਕੋਲ ਨੰਬਰ ਤੇ ਹੈਗੇ ਆ, ਉਹ ਸਿਰਫ ਚਲਾਨ ਤੋਂ ਡਰਦੇ ਮਾਰੇ ਆਪਣੇ ਨੰਬਰ ਨਹੀਂ ਲਾਉਂਦੇ, ਪਰ ਅਸੀਂ ਫੇਰ ਵੀ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਕਾਗਜ਼ ਚੈੱਕ ਕਰਕੇ ਉਹਦਾ ਮੈਨੂਅਲੀ ਚਲਾਨ ਕੱਟ ਦਿੰਦੇ ਆ ਉਹਨਾਂ ਦਾ। ਪਰ ਫੇਰ ਵੀ ਆਪਾਂ ਇਹਨਾਂ ਸਾਰਿਆਂ ਨੂੰ ਫੇਰ ਅਪੀਲ ਕਰਾਂਗੇ ਕਿ ਨੰਬਰ ਜ਼ਰੂਰ ਲਾਏ ਰੱਖਣ, ਕਿ ਹੁਣ ਅੱਗੇ ਤਿਉਹਾਰਾਂ ਦਾ ਹੈਗਾ ਵਾ, ਫੈਸਟੀਵਲ ਦਾ ਮੌਸਮ ਹੈ, ਕਿ ਆਪਾਂ ਹਾਲੇ ਇੱਧਰ ਥੋੜ੍ਹੇ ਜਿਹੇ ਤਿਉਹਾਰਾਂ ਵੱਲ ਬਿਜ਼ੀ ਹਾਂ। ਇਹ ਜਦੋਂ ਕੰਪਲੀਟ ਕਰਨ ਤੋਂ ਬਾਅਦ ਆਪਾਂ ਸਾਰੇ ਵੀ ਈ ਰਿਕਸ਼ਾ ਨੂੰ ਇੱਕ ਜਗ੍ਹਾ 'ਤੇ ਇਕੱਠੇ ਕਰਕੇ ਇਹਨਾਂ ਦੇ ਨੰਬਰ ਲਵਾਏ ਜਾਣਗੇ ਅਤੇ ਇਹ ਮੁਹਿੰਮ ਚਲਾਈ ਜਾਏਗੀ।
ਸਰ, ਜਿਹੜਾ ਹੁਣ ਪਟਾਕੇ ਵੀ ਦੀਵਾਲੀ ਤੇ ਚੱਲਣੇ ਆ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਕਿ ਗ੍ਰੀਨ ਦੀਵਾਲੀ ਜਿਹੜੀ ਆ ਮਨਾਉਣੀ ਚਾਹੀਦੀ ਆ?
ਦੇਖੋ ਜੀ, ਹੁਣ ਤੇ ਸਾਰੇ ਜ਼ਿਆਦਾਤਰ ਇੰਟੈਲੀਜੈਂਟ ਹੀ ਹੈ, ਸਭ ਨੂੰ ਇਸ ਚੀਜ਼ ਦਾ ਪਤਾ ਹੀ ਹੈ ਕਿ ਜਿਹੜੇ ਪਟਾਕੇ ਆ, ਉਹ ਸਾਡੀ ਸਿਹਤ ਲਈ ਕਿੰਨੇ ਹਾਨੀਕਾਰਕ ਹੈ।
ਮੇਰੇ ਦੋ ਹੱਥ ਜੇ।
ਜੇ ਗ੍ਰੀਨ ਪਟਾਕੇ ਉਹ ਚਲਾਉਂਦੇ ਆ ਤੇ ਉਹਦੇ ਨਾਲ ਘੱਟ ਪੋਲਿਊਸ਼ਨ ਹੋਏਗਾ। ਤੇ ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਾਂਗਾ ਕਿ ਜਿਹੜੇ ਵੀ ਇਹ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀ ਆ, ਉਹ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਅਗਰ ਪਟਾਕੇ ਚਲਾਉਣੇ ਆ ਤੇ ਗ੍ਰੀਨ ਗ੍ਰੀਨ ਪਟਾਕੇ ਚਲਾਉਣ, ਦੂਜੇ ਪਟਾਕਿਆਂ ਨੂੰ ਅਵੋਇਡ ਕੀਤਾ ਜਾਏ।
ਚਾਹਾਂਗੇ ਦੀਵਾਲੀ।
ਇੱਕ ਸਾਡੇ ਟ੍ਰੈਫਿਕ ਸਟਾਫ ਅੰਮ੍ਰਿਤਸਰ ਵੱਲੋਂ, ਜੋ ਕਿ ਚਾਹੁੰਦਾ ਕਿ ਤੁਹਾਡੀ ਦੀਵਾਲੀ ਖੁਸ਼ਨੁਮਾ ਤੇ ਵਧੀਆ ਹੋਵੇ ਅੰਮ੍ਰਿਤਸਰ ਵਾਸੀਆਂ ਦੀ, ਤੇ ਸਾਡੇ ਵੱਲੋਂ ਸ਼ੁਭ ਕਾਮਨਾਵਾਂ ਤੇ ਇੱਕ ਬਿਨਾਂ ਜਾਮ ਤੋਂ ਤੇ ਬਿਨਾਂ ਭੀੜ ਭੜੱਕੇ ਤੋਂ ਤੁਹਾਡੀ ਦੀਵਾਲੀ ਨਿਕਲੇ, ਇਹੀ ਸਾਡੀ ਕਾਮਨਾ ਹੈ ਜੀ। Thank you.